ਦੋਸਤੋ, ਆਪਾਂ ਅਕਸਰ ਕਹਿੰਦੇ ਹਾਂ ਕਿ ਪੁਰਾਣੇ ਜ਼ਮਾਨੇ ਦੇ ਜੋ ਲੋਕ ਨੇ, ਉਹ ਜ਼ਿਆਦਾ ਸੈਂਸਿਟਿਵ ਨਹੀਂ ਸੀ ਹੁੰਦੇ, ਸੂਖਮ ਨਹੀਂ ਸੀ ਹੁੰਦੇ, ਕਿਉਂਕਿ ਉਹ ਪੜ੍ਹੇ ਲਿਖੇ ਘੱਟ ਸਨ, ਉਹਨਾਂ ਨੂੰ ਸੋਝੀ ਘੱਟ ਸੀ। ਠੀਕ ਹੈ, ਕਿਤੇ ਨਾ ਕਿਤੇ ਆਪਾਂ ਇਸ ਗੱਲ ਦੇ ਨਾਲ ਕਿਸੇ ਪੱਧਰ ਤੇ ਸਹਿਮਤ ਵੀ ਹੋ ਸਕਦੇ ਹਾਂ, ਪਰ ਅੱਜ ਮੈਂ ਤੁਹਾਨੂੰ ਆਪਣੇ ਬਾਪੂ ਦੀਆਂ ਕੁਝ ਗੱਲਾਂ ਦੱਸਦਾ, ਉਹਦੇ ਗੁਣ ਦੱਸਦਾ, ਤੇ ਮੈਂ ਚਾਹੂੰਗਾ ਕਿ ਤੁਸੀਂ ਵੀ ਵੀਡੀਓ ਸੁਣਨ ਤੋਂ ਬਾਅਦ ਆਪਣੇ ਬਜ਼ੁਰਗਾਂ ਤੋਂ ਜੋ ਵੀ ਸਿੱਖਿਆ, ਤੁਸੀਂ ਵੀ ਸਾਂਝਾ ਕਰੋ, ਆਪਣੀ ਮਾਂ ਤੋਂ, ਆਪਣੇ ਬਾਪੂ ਤੋਂ। ਸੋ ਦੋਸਤੋ, ਮੇਰਾ ਬਾਪੂ ਕਿਸਾਨ ਸੀ, ਅਸਲੀ ਕਿਸਾਨ, ਉਹ ਕਿਸਾਨ ਜਿਹਨੂੰ ਖੇਤੀ ਨਾਲ ਪਿਆਰ ਸੀ, ਜਿਹਨੂੰ ਖੇਤ ਨਾਲ ਪਿਆਰ ਸੀ। ਹਾਂ, ਉਹ ਤੋਂ ਮੁਨਾਫੇ ਲਈ ਖੇਤੀ ਕਦੇ ਨਹੀਂ ਹੋਈ, ਉਹ ਵਪਾਰੀ ਨਹੀਂ ਬਣ ਸਕਿਆ, ਹਾਂ, ਪਰ ਕਿਸਾਨ ਉਹ ਪੱਕਾ ਸੀ। ਤੁਹਾਨੂੰ ਪਤਾ ਦੋਸਤੋ ਕਿ ਅਸੀਂ ਜਦ ਦੀ ਸੁਰਤ ਸੰਭਾਲੀ ਹੈ, ਜਦ ਦਾ ਮੈਂ ਖੇਤ ਆਉਣ ਲੱਗਿਆ, ਤਾਂ ਬਾਪੂ ਨੇ ਇੱਕ ਚੀਜ਼ ਹਮੇਸ਼ਾ ਸਿਖਾਈ ਸੀ ਕਿ ਖੇਤ ਆਪਣੇ ਮਾਲਕ ਨੂੰ ਉਡੀਕਦਾ ਹੁੰਦਾ, ਜਦ ਵੀ ਜਾਣਾ ਤਾਂ ਉਹਨੂੰ ਮੱਥਾ ਟੇਕੋ। ਉਹ ਆਂਹਦਾ ਸੀ ਕਿ ਤੁਸੀਂ ਜਦ ਵੀ ਖੇਤ ਜਾਂਦੇ ਹੋ, ਵਾਹਣ ਵਿੱਚ ਪੈਰ ਪਾਉਂਦੇ ਹੋ ਨਾ, ਤਾਂ ਕਦੇ ਵੀ ਚੱਪਲ ਜਾਂ ਬੂਟ ਪਾ ਕੇ ਨਹੀਂ ਜਾਣਾ, ਨੰਗੇ ਪੈਰੀਂ ਜਾਣਾ, ਜਿਵੇਂ ਗੁਰਦੁਆਰੇ ਜਾਂਦੇ ਆ, ਉੱਦਾਂ ਤੁਸੀਂ ਵਾਹਣ ਦੇ ਵਿੱਚ ਉਤਰਨਾ। ਕੁਛ ਬੀਜਣਾ ਏ ਤਾਂ ਪਹਿਲਾਂ ਅਰਦਾਸ ਕਰਦਾ ਸੀ। ਛਿੱਟਾ ਦੇਣ ਤੋਂ ਪਹਿਲਾਂ ਆਂਹਦਾ ਸੀ ਕਿ ਪਹਿਲੀ ਪੌੜੀ ਦਾ ਜਾਂ ਵਾਹਿਗੁਰੂ ਦਾ ਜਾਪ ਕਰੋ। ਸਾਡਾ ਬਾਪੂ ਦਰਖਤ ਨਹੀਂ ਸੀ ਛਾਂਗ ਸਕਦਾ। ਸਾਡਾ ਬਾਪੂ, ਆਹ ਪਿੱਛੇ ਮੇਰੇ ਸਫੈਦੇ ਲੱਗੇ ਨੇ, ਇਹਨਾਂ ਸਫੈਦਿਆਂ ਨੂੰ ਅਸੀਂ ਲਾਇਆ ਸੀ ਕਿ ਇਹਨਾਂ ਨੂੰ ਵੱਢਾਂਗੇ, ਇਹਨਾਂ ਨੂੰ ਵੱਡੇ ਕਰਾਂਗੇ ਅਤੇ ਮੁਨਾਫਾ ਕਮਾਵਾਂਗੇ। ਪਰੰਤੂ ਜਦ ਇਹਨਾਂ ਨੂੰ ਵੱਢਣ ਦਾ ਟਾਈਮ ਆਇਆ, ਪੁੱਟਣ ਦਾ ਟਾਈਮ ਆਇਆ, ਤਾਂ ਬਾਪੂ ਨੇ ਵੇਖਿਆ ਕਿ ਇਹਨਾਂ ਉੱਪਰ, ਰੁੱਖਾਂ ਦੇ ਉੱਤੇ, ਇਹਨਾਂ ਸਫੈਦਿਆਂ ਦੇ ਉੱਤੇ ਪੰਛੀਆਂ ਦੇ ਆਲ੍ਹਣੇ ਨੇ। ਤਾਂ ਉਹ ਕਹਿੰਦਾ, ਮੇਰੀ ਹਿੰਮਤ ਨਹੀਂ ਹੈ ਕਿ ਮੈਂ ਇਹਨਾਂ ਨੂੰ ਵੱਢ ਸਕਾਂ, ਕਿ ਮੈਂ ਕਿਸੇ ਦਾ ਘਰ ਨਹੀਂ ਉਜਾੜ ਸਕਦਾ। ਮੇਰਾ ਬਾਪੂ ਅਕਿਰਤਘਣ ਨਹੀਂ ਸੀ। ਤੁਹਾਨੂੰ ਪਤਾ ਹੈ ਕਿ ਜਦ ਮੈਂ ਖੇਤੀ ਤੋਂ ਛੁੱਟ ਕੇ ਜੌਬ ਵਾਲੇ ਪਾਸੇ ਨੂੰ ਗਿਆ, ਮੈਂ ਕਿਸੇ ਬਾਹਰ ਗਿਆ, ਤਾਂ ਸਾਨੂੰ ਪਸ਼ੂ ਵੇਚਣੇ ਪਏ, ਮਜਬੂਰੀ ਸੀ। ਈਵਨ ਕਿ ਪਸ਼ੂ ਵੇਚਣ ਤੋਂ 6 ਮਹੀਨੇ ਬਾਅਦ ਤੱਕ ਤਾਂ ਮੈਨੂੰ ਖੁਦ ਨੂੰ ਆਪਣੇ ਕਟਰੂਆਂ ਦੇ, ਆਪਣੀਆਂ ਰਿੰਗ ਦੀਆਂ ਮੈਸਾਂ ਦੇ ਸੁਪਨੇ ਆਉਂਦੇ ਸੀ ਜਦ ਮੈਂ ਪਿੰਡ ਆਉਂਦਾ ਸੀ। ਅਸੀਂ ਸਾਰੇ ਪਸ਼ੂ ਵੇਚਤੇ, ਪਰ ਅਸੀਂ ਆਪਦਾ ਬੈੜਕਾ ਨਹੀਂ ਵੇਚ ਸਕੇ। ਬੈੜਕੇ ਨੂੰ ਕੋਈ ਵੇਚਦਾ ਨਹੀਂ ਅੱਜ ਕੱਲ੍ਹ, ਬੈੜਕੇ ਨੂੰ ਕੋਈ ਲੈਂਦਾ ਵੀ ਨਹੀਂ। ਅੱਗੇ ਹੁੰਦਾ ਸੀ ਵੀ ਚਲੋ ਇਹ ਗਾਵਾਂ ਦਾ ਵੱਢਣ ਵਾਲੇ ਲੈ ਜਾਂਦੇ ਸਨ, ਅੱਜ ਕੱਲ੍ਹ ਉਹਦਾ ਵੀ ਚਲੋ ਕੰਮ ਠੱਪ ਪਿਆ ਏ। ਤਾਂ ਮੇਰੇ ਬਾਪੂ ਨੇ ਉਹ ਵੈੜਕੇ ਨੂੰ ਛੱਡਣ ਤੋਂ ਮਨ੍ਹਾ ਕਰ ਦਿੱਤਾ। ਉਹ ਸਾਨੂੰ ਕਹਿੰਦਾ, ਕਿਉਂਕਿ ਹਰ ਕੋਈ ਅੱਜ ਕੱਲ੍ਹ ਪਿੰਡਾਂ 'ਚ ਕੀ ਕਰਦਾ ਕਿ ਜਦੋਂ, ਅੱਜ ਕੱਲ੍ਹ ਤਾਂ ਲੋਕ ਵੱਛੇ ਵੀ ਛੱਡ ਦਿੰਦੇ ਨੇ, ਜੇਕਰ ਗਾਂ ਨੇ ਵੱਛਾ ਦੇ ਤਾ ਤਾਂ ਉਹਨੂੰ ਕੋਈ ਸੰਭਾਲਦਾ ਨਹੀਂ। ਅੱਗੇ ਵੱਢਣ ਵਾਲੇ ਲੈ ਜਾਂਦੇ ਸਨ, ਉਹ ਨਹੀਂ ਆਉਂਦੇ ਤਾਂ ਲੋਕ ਉਹਨੂੰ ਵਿਹਲਾ ਛੱਡ ਦਿੰਦੇ ਨੇ। ਲੋਕ ਤਾਂ ਗਾਵਾਂ ਦਾ ਦੁੱਧ ਪੀ ਕੇ ਉਹਨਾਂ ਨੂੰ ਛੱਡ ਦਿੰਦੇ ਨੇ ਜਦੋਂ ਉਹ ਕੰਮ ਦੀ ਨਹੀਂ ਰਹਿੰਦੀ। ਪਰ ਸਾਡੇ ਬਾਪੂ ਨੇ ਉਹ ਵੈੜਕਾ ਨਹੀਂ ਛੱਡਿਆ। ਉਹ ਕਹਿੰਦਾ, ਪੁੱਤ, ਏਸ ਕਹਿੰਦਾ ਵੈੜਕੇ ਨੇ, ਕਹਿੰਦਾ, ਸਾਰੀ ਜ਼ਿੰਦਗੀ ਆਪਣੇ ਪਸ਼ੂਆਂ ਦੇ ਪੱਠੇ ਢੋਏ ਨੇ ਤੇ ਆਪਾਂ ਇੰਨੇ ਕਿਰਤਘਣ ਨਹੀਂ ਬਣਨਾ ਕਿ ਅੱਜ ਆਪਾਂ ਨੂੰ ਇਹਦੀ ਲੋੜ ਨਹੀਂ ਤਾਂ ਆਪਾਂ ਉਹਨੂੰ ਲੋਕਾਂ ਦੇ ਡੰਡੇ ਖਾਣ ਲਈ ਛੱਡ ਦਈਏ। ਨਹੀਂ, ਸਾਡੇ ਘਰੇ ਇਕੱਲਾ ਵੈੜਕਾ ਖੜ੍ਹਾ, ਹੋਰ ਕੋਈ ਪਸ਼ੂ ਨਹੀਂ। ਲੋਕ ਵੀ ਕਈ ਵਾਰ ਟਿੱਚਰਾਂ ਕਰਦੇ ਨੇ, ਪਰ ਇਹ ਸਾਡੇ ਬਾਪੂ ਦਾ ਫੈਸਲਾ ਸੀ, ਉਹਦੀ ਸੂਖਮਤਾ ਸੀ। ਮੈਂ ਯੂਨੀਵਰਸਿਟੀ ਗਿਆ ਪਸ਼ੂਆਂ ਦਾ ਕੋਰਸ ਕਰਨ, ਦੁੱਧ ਦੇ ਆਪਣਾ ਉਹਦੇ ਵਾਸਤੇ, ਤਾਂ ਉੱਥੇ ਕਿਸਾਨ ਨੂੰ ਵਪਾਰੀ ਬਣਾਉਣ ਦੇ ਲਈ ਇੱਕ ਸੋਚ ਉੱਥੇ ਦਿੱਤੀ ਜਾਂਦੀ ਹੈ। ਮੈਨੂੰ ਬੜੀ ਅਜੀਬ ਲੱਗੀ ਸੀ ਚੀਜ਼, ਕਿਉਂਕਿ ਸ਼ਾਇਦ ਮੈਨੂੰ ਮੇਰੇ ਬਾਪੂ ਦੀ ਸੋਚ ਦਾ ਅਸਰ ਸੀ। ਉੱਥੇ ਯੂਨੀਵਰਸਿਟੀ ਵਿੱਚ ਦੱਸਦੇ ਨੇ ਕਿ ਤੁਸੀਂ ਇੱਕ ਦੁਧਾਰੂ ਪਸ਼ੂ ਤੋਂ, ਇੱਕ ਮੱਝ ਤੋਂ, ਇੱਕ ਗਾਂ ਤੋਂ ਵੱਧ ਦੁੱਧ ਕਿਵੇਂ ਲੈਣਾ। ਉਹ ਇਹ ਵੀ ਦੱਸਦੇ ਨੇ ਕਿ ਜੋ ਕਟਰੂ ਹੈ, ਤੁਸੀਂ ਉਹਨੂੰ ਦੁੱਧ ਨਹੀਂ ਪਾਉਣਾ, ਦੁੱਧ ਦੀ ਥਾਂ ਤੇ ਤੁਸੀਂ ਉਹਨੂੰ ਆਂਡਿਆਂ ਦੇ ਵਿੱਚ ਆਹ ਆਹ ਚੀਜ਼ਾਂ ਪਾ ਕੇ ਦੇ ਦਿਓ ਤਾਂ ਕਿ ਉਹਦੀ ਖੁਰਾਕ ਵੀ ਪੂਰੀ ਹੋ ਜੇ ਤੇ ਤੁਸੀਂ ਦੁੱਧ ਸਾਰਾ ਪਸ਼ੂ ਦਾ ਆਪ ਦੇ ਲਈ ਰੱਖ ਲਵੋ। ਹੁਣ ਮੈਨੂੰ ਬੜੀ ਬੇਤੁਕੀ ਜਿਹੀ ਗੱਲ ਲੱਗੀ ਸੀ ਕਿ ਜੇ ਆਂਡੇ ਪਾਉਣੇ, ਇੰਨੀਆਂ ਖੁਰਾਕਾਂ ਪਾਉਣੀਆਂ, ਦੁੱਧ ਹੀ ਕਿਉਂ ਪਿਆ ਦਈਏ? ਕਿਉਂਕਿ ਸਾਨੂੰ ਸਾਡੇ ਬਾਪੂ ਨੇ ਇਹੀ ਸਿਖਾਇਆ ਸੀ। ਲੋਕ ਤਾਂ ਇਹ ਵੀ ਕਰਦੇ ਨੇ ਕਿ ਕਟਰੂਆਂ ਨੂੰ, ਉਹੀ ਗੱਲ ਹੈ ਨਾ ਵੀ ਜਦੋਂ ਆਪਾਂ ਨੂੰ ਲੱਗਦਾ, ਆਪਾਂ ਗੁਰਦੁਆਰੇ ਜਾਂਦੇ ਹਾਂ, ਆਪਾਂ ਨੂੰ ਲੱਗਦਾ ਹੈ ਕਿ ਅਸੀਂ ਬੜੇ ਪਵਿੱਤਰ, ਅਸੀਂ ਕਦੇ ਪਾਪ ਨਹੀਂ ਕੀਤਾ, ਅਸੀਂ ਕਦੇ ਮੀਟ ਨਹੀਂ ਖਾਧਾ, ਪਰ ਜਦੋਂ ਅਸੀਂ ਖੁਦ ਆਪਣੇ ਘਰੇ ਮੱਝ ਦੇ ਦਿੱਤੇ ਹੋਏ ਕੱਟੇ ਨੂੰ ਦੁੱਧ ਦੀ ਅਣਹੋਂਦ ਦੇ ਵਿੱਚ ਉਹਨੂੰ ਵਿਚਾਰੇ ਨੂੰ ਤਿਹਾਇਆ, ਉਹਨੂੰ ਭੁੱਖਾ ਮਾਰ ਦਿੰਦੇ ਹਾਂ, ਉਹਨੂੰ ਮਹੀਨਾ ਜਿਉਣ ਨਹੀਂ ਦਿੰਦੇ, ਤਾਂ ਆਪਾਂ ਯਾਰ ਪਾਪੀ ਤਾਂ ਹੈਗੇ ਆ ਨਾ। ਪਰ ਆਪਾਂ ਸੋਚਦੇ ਨਹੀਂ, ਆਪਾਂ ਨੂੰ ਲੱਗਦਾ ਇਹ ਪਾਪ ਹੀ ਨਹੀਂ ਹੈ, ਕਿਉਂਕਿ ਉਹ ਵਪਾਰ ਨਾਲ ਜੁੜ ਗਿਆ। ਸੋ ਖੈਰ, ਮੈਂ ਜਿਹੜੀ ਗੱਲ ਕਰਦਾ ਸੀ ਕਿ ਸਾਡਾ ਬਾਪੂ ਸਾਨੂੰ ਹਮੇਸ਼ਾ ਕਹਿੰਦਾ ਸੀ, ਸਾਡੀ ਲੜਾਈ ਹਮੇਸ਼ਾ ਹੁੰਦੀ ਸੀ ਮੰਮੀ ਤੋਂ ਬਾਅਦ, ਚਲੋ ਧਾਰਾਂ ਚੋਣੀਆਂ, ਮੈਂ ਚੋਣੀਆਂ, ਸਾਡੀ ਲੜਾਈ ਹੁੰਦੀ ਹੁੰਦੀ ਸੀ, ਕਿਉਂਕਿ ਬਾਪੂ ਨੇ ਕਹਿਣਾ ਕਿ ਦੁੱਧ ਤੇ ਪਹਿਲਾ ਹੱਕ ਸਾਡਾ ਨਹੀਂ ਹੈ, ਤੁਹਾਡਾ ਨਹੀਂ ਹੈ। ਉਹਨੇ ਕਹਿਣਾ, ਇਹ ਜੋ ਦੁੱਧ ਮੱਝ ਦਿੰਦੀ ਹੈ ਨਾ, ਉਹ ਆਪਦੇ ਬਛੜੇ ਲਈ ਦਿੰਦੀ ਹੈ, ਆਪਦੇ ਕੱਟੇ, ਆਪਦੇ ਕਟਰੂ ਲਈ ਦਿੰਦੀ ਹੈ। ਸੋ ਪਹਿਲਾ ਹੱਕ ਮਾਂ ਦੇ ਦੁੱਧ ਦਾ ਉਹਦੇ ਬੱਚੇ ਤੇ ਹੈ। ਉਹ ਸਾਨੂੰ ਕਹਿੰਦਾ ਸੀ, ਸਾਰਾ ਨਹੀਂ ਤਾਂ ਅੱਧਾ ਦੁੱਧ ਕਟਰੂਆਂ ਨੂੰ ਜ਼ਰੂਰ ਪਿਆਓ, ਅੱਧਾ ਚੋ, ਕਿਉਂਕਿ ਤੁਹਾਡਾ ਅੱਧੇ ਤੇ ਹੱਕ ਹੈ। ਅਸੀਂ ਕਹਿਣਾ, ਬਾਪੂ ਯਾਰ, ਤਾਂ ਬਚੇਗਾ ਕੀ, ਪੈਸਾ ਕਿੱਦਾਂ ਕਮਾਵਾਂਗੇ? ਉਹ ਕਹਿੰਦੇ, ਮੈਨੂੰ ਨਹੀਂ ਪਤਾ। ਕਈ ਵਾਰ ਤਾਂ ਉਹ ਇਹ ਵੀ ਕਰਦਾ ਸੀ ਕਿ ਜਦੋਂ ਦੀਵਾਲੀ ਦੁਸਹਿਰਾ ਹੁੰਦਾ ਸੀ ਤਾਂ ਜਾਣ ਬੁੱਝ ਕੇ ਕਟਰੂਆਂ ਨੂੰ ਖੁੱਲ੍ਹੇ ਛੱਡ ਦਿੰਦਾ ਸੀ, ਉਹਨਾਂ ਨੂੰ ਸਾਰੇ ਦਾ ਸਾਰਾ ਦੁੱਧ ਪਿਆ ਦਿੰਦਾ ਸੀ। ਕਿਉਂ? ਕਿਉਂਕਿ ਉਹਨੂੰ ਲੱਗਦਾ ਕਿ ਅੱਜ ਪਾਰਟੀ ਹੈ, ਅੱਜ ਦੀਵਾਲੀ ਹੈ, ਤਾਂ ਇਹਨਾਂ ਵਿਚਾਰਿਆਂ ਦੀ ਵੀ ਪਾਰਟੀ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਗੱਲਾਂ ਨੇ ਬਾਪੂ ਦੀਆਂ, ਪਰ ਵੀਡੀਓ ਮੈਂ ਵੇਖ ਰਿਹਾ ਕਿ 6 ਮਿੰਟ ਦੀ ਬਣ ਗਈ ਆ, ਹਜੇ ਤਾਂ ਮੈਂ ਗੱਲ ਸ਼ੁਰੂ ਹੀ ਕੀਤੀ ਆ, ਬਾਕੀ ਗੱਲਾਂ ਕਦੇ ਫੇਰ ਕਰੂੰਗਾ। ਪਰ ਸੱਚਮੁੱਚ ਉਹਦੇ ਜਿਉਂਦੇ ਜੀ ਉਹਦੀਆਂ ਕੁਛ ਗੱਲਾਂ ਮੈਨੂੰ ਵਧੀਆ ਨਹੀਂ ਸੀ ਲੱਗਦੀਆਂ। ਮੈਨੂੰ ਸੱਚ ਪੁੱਛੋ ਤਾਂ ਮੈਨੂੰ ਵੀ ਆਪਣਾ ਬਾਪੂ ਕਦੇ-ਕਦੇ ਮੂਰਖ ਲੱਗਦਾ ਸੀ।
ਕਿਉਂ? ਕਿਉਂਕਿ ਸਾਰੇ ਕਹਿੰਦੇ ਸਨ ਕਿ ਕਮਲਾ। ਉਹ 90 ਦੇ ਦਹਾਕੇ ਵਿੱਚ ਮਿੱਤਰ ਕੀੜਿਆਂ ਦੀ ਗੱਲ ਕਰਦਾ ਹੁੰਦਾ ਸੀ, ਤਾਂ ਉਹਨੂੰ ਉਹਦੇ ਚਾਚੇ ਤਾਇਆਂ ਦੇ ਪੁੱਤ ਵੀ ਟਿੱਚਰਾਂ ਕਰਦੇ ਸਨ ਕਿ ਇਹ ਕਮਲਾ, ਕਿਹੜੇ ਮਿੱਤਰ ਕੀੜੇ। ਅੱਗ ਲਾਉਣ ਤੋਂ ਮਨ੍ਹਾ ਕਰਦਾ ਹੁੰਦਾ ਸੀ ਖੇਤ ਦੇ ਵਿੱਚ। ਅਸੀਂ ਅੱਗ ਨਹੀਂ ਲਾਈ। ਜਦੋਂ ਦੀ ਇਹ ਆਪਣੇ ਇੱਕ ਚੱਲੀ ਹੈ ਨਾ ਰੀਤ ਕਿ ਅੱਗ ਲਾਉਣੀ ਬੰਦ ਕਰੋ, ਹੁਣ ਤਾਂ ਰੂਟਾਵੇਟਰ ਆ ਗਏ, ਅਸੀਂ ਰੂਟਾਵੇਟਰਾਂ ਤੋਂ ਪਹਿਲਾਂ ਹੀ ਅੱਗ ਲਾਉਣੀ ਬੰਦ ਕਰਤੀ। ਤਵੀਆਂ ਨਾਲ ਪੰਜ ਪੰਜ ਛੇ ਛੇ ਵਾਰੀ ਝੋਨੇ ਦਾ ਵਾਹਣ ਵਾਹ ਕੇ ਬੀਜਣੀ ਕਣਕ। ਮਤਲਬ ਕੋਸ਼ਿਸ਼ ਉਹਦੀ ਹਮੇਸ਼ਾ ਰਹਿੰਦੀ ਸੀ ਕਿ ਜ਼ਮੀਨ ਨੂੰ ਵੱਧ ਤੋਂ ਵੱਧ ਸੌਖਾ ਕੀਤਾ ਜਾਵੇ। ਬਾਪੂ ਤਿੰਨ ਫਸਲਾਂ ਲੈਣ ਦੇ ਹੱਕ 'ਚ ਕਦੇ ਵੀ ਨਹੀਂ ਸੀ। ਅੱਜ ਕੱਲ੍ਹ ਮਾਡਰਨਾਈਜੇਸ਼ਨ ਹੋ ਗਈ ਹੈ ਨਾ ਖੇਤੀ ਦੀ, ਤੁਹਾਨੂੰ ਦੱਸਿਆ ਜਾਂਦਾ ਕਿ ਚਲਾਕ ਬਣੋ, ਵੱਧ ਤੋਂ ਵੱਧ ਪੈਸਾ ਕੱਢੋ। ਪੈਸਾ ਕੀ, ਅੱਜ ਦਾ ਜੋ ਕਿਸਾਨ ਹੈ, ਜੋ ਅੱਜ ਦਾ ਵਪਾਰੀ ਹੈ, ਉਹ ਤਾਂ ਇੱਕ ਦਰਖਤ ਵੀ ਨਹੀਂ ਚਾਹੁੰਦਾ ਆਪਣੇ ਖੇਤ ਦੇ ਦੁਆਲੇ, ਕਿਉਂਕਿ ਉਹਨੂੰ ਲੱਗਦਾ ਕਿ ਇਹ ਉਹਦੀ ਫਸਲ ਖਾਂਦਾ। ਉਹ ਵੱਟ ਪੁੱਟ ਦਿੰਦਾ ਕਿ ਉਹਦੀ ਛਾਂ ਦੇ ਵਿੱਚ ਉਹਦਾ ਬੁੱਕ ਫਸਲ ਦਾ ਘਟਦਾ। ਪਰ ਸਾਡਾ ਬਾਪੂ ਉਹ ਬੰਦਾ ਸੀ ਜਿਹੜਾ ਕਹਿੰਦਾ ਸੀ ਕਿ ਤਿੰਨ ਫਸਲਾਂ ਲੈਣੀਆਂ ਜ਼ਮੀਨ ਨਾਲ ਧੱਕਾ ਏ, ਤੁਸੀਂ ਮਿੱਟੀ ਦਾ ਰਸ ਚੂਸ ਰਹੇ ਹੋ। ਹਾਂ, ਵੱਸ ਨਹੀਂ ਚੱਲਦਾ ਸੀ ਉਹਦਾ, ਜੇ ਉਹਦਾ ਵੱਸ ਚੱਲਦਾ ਤਾਂ ਸ਼ਾਇਦ ਉਹ ਸੰਨ੍ਹਵੀਂ ਜ਼ਮੀਨ ਦੀ ਗੱਲ ਕਰਦਾ ਸੀ ਕਿ 6 ਮਹੀਨੇ ਜ਼ਮੀਨ ਸੰਨ੍ਹਵੀਂ ਛੱਡੀ ਹੋਵੇ ਤਾਂ ਇੱਦਾਂ ਹੋ ਸਕਦਾ। ਚਲੋ ਖੈਰ, ਮਜਬੂਰੀ ਸੀ, ਨਹੀਂ ਛੱਡ ਸਕਿਆ। ਪਰ ਉਹ ਜ਼ਮੀਨ ਬਾਰੇ ਸੋਚਦਾ ਸੀ। ਉਹ ਸੋਚਦਾ ਸੀ ਕਿ ਆਪਾਂ ਲਹੂ ਪੀ ਰਹੇ ਹਾਂ ਤਿੰਨ ਤਿੰਨ ਫਸਲਾਂ ਕੱਢ ਕੇ ਇਹਦੇ ਚੋਂ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ, ਯਾਦ ਆਉਂਦੀਆਂ ਨੇ ਜਦ ਵੀ ਖੇਤ ਆਉਣਾ। ਪਰ ਉਹੀ ਗੱਲ ਕਿ ਉਹਦੇ ਜਿਉਂਦੇ ਜੀ ਮੈਨੂੰ ਵੀ ਉਹਦੀਆਂ ਕੁਛ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ। ਮੈਂ ਵੀ ਲੋਕਾਂ ਵਾਂਗ ਉਹਨੂੰ ਕਹਿ ਦਿੰਦਾ ਸੀ ਕਿ ਤੂੰ ਸੱਚੀਂ ਡੈਡੀ ਕਮਲਾ ਏਂ। ਕਿਉਂ? ਕਿਉਂਕਿ ਆਮ ਤੌਰ ਤੇ ਅਸੀਂ ਸਨਕੀ ਪਾਗਲ ਉਸੇ ਬੰਦੇ ਨੂੰ ਕਹਿੰਦੇ ਆਂ ਜਿਹੜਾ ਲੋਕਾਂ ਵਾਂਗ ਨਹੀਂ ਕਰਦਾ। ਜੋ ਬਹੁ ਗਿਣਤੀ ਕਰਦੀ ਹੈ, ਜਦੋਂ ਕਿ ਬੰਦਾ ਉਹਦੇ ਵਾਂਗੂ ਨਹੀਂ ਕਰਦਾ ਨਾ, ਸਾਨੂੰ ਉਹ ਬੰਦਾ ਮੂਰਖ ਲੱਗਦਾ। ਕਿਉਂਕਿ ਅਸੀਂ ਆਪਣੇ ਆਪ ਨੂੰ ਤਾਂ ਮੂਰਖ ਕਹਿ ਨਹੀਂ ਸਕਦੇ, ਅਸੀਂ ਉਸੇ ਨੂੰ ਮੂਰਖ ਆਖ ਸਕਦੇ ਹਾਂ ਜੋ ਥੋੜ੍ਹਾ ਜਿਹਾ ਹਟ ਕੇ ਕਰ ਰਿਹਾ। ਸੋ ਖੈਰ, 5 ਤੋਂ 8 ਮਿੰਟ ਦੀ ਵੀਡੀਓ ਹੋ ਗਈ ਹੈ ਦੋਸਤੋ, ਪਰ ਗੱਲਾਂ ਬਹੁਤ ਨੇ, ਬਹੁਤ ਨੇ। ਸਾਡਾ ਬਾਪੂ ਇੱਥੇ ਹੀ ਹੈ, ਬਾਪੂ ਸਾਡਾ ਕਿਤੇ ਨਹੀਂ ਗਿਆ, ਉਹ ਅੱਜ ਵੀ ਖੇਤ ਦੇ ਵਿੱਚ ਆ। ਉਹ ਖੇਤ ਦਾ ਪੁੱਤ ਸੀ ਅਤੇ ਖੇਤ ਦੇ ਵਿੱਚ ਹੀ ਸਮਾ ਗਿਆ ਏ। ਇਹਦੀ ਵੀ ਕਹਾਣੀ ਤੁਹਾਡੇ ਨਾਲ ਕਿਸੇ ਦਿਨ ਫੇਰ ਸਾਂਝੀ ਕਰੂੰਗਾ। ਸੋ ਤੁਸੀਂ ਵੀ ਦੱਸੋ, ਤੁਸੀਂ ਆਪਣੇ ਮਾਪਿਆਂ ਤੋਂ ਕੀ ਸਿੱਖਿਆ? ਨਿੱਕੀਆਂ ਨਿੱਕੀਆਂ ਗੱਲਾਂ, ਸਾਡਾ ਅਸਲੀ ਵਿਰਸਾ ਹੀ ਇਹ ਹੈ। ਅਸੀਂ ਪੱਥਰ ਦਿਲ ਹੁੰਦੇ ਜਾ ਰਹੇ ਹਾਂ। ਅੱਜ ਖੇਤਾਂ ਦੇ ਵਿੱਚ ਜੋ ਸਾਨੂੰ ਲੱਗਦਾ ਕਿ ਖੇਤੀ ਜੱਟ ਕੌਣ ਆ, ਜੱਟ ਵੱਡੇ ਟਰੈਕਟਰ ਤੇ ਫਿਰਦਾ, ਜੱਟ ਉੱਥੇ ਪਾਰਟੀਆਂ ਕਰਦਾ, ਜੱਟ ਖੇਤ ਮੀਟ ਬਣਾਉਂਦਾ, ਬੱਕਰੇ ਧਰਦਾ। ਨਹੀਂ, ਤੁਸੀਂ ਜੱਟ ਹੋਵੋਗੇ ਫਿਰ, ਪਰ ਤੁਸੀਂ ਕਿਸਾਨ ਨਹੀਂ ਹੋ ਸਕਦੇ। ਕਿਸਾਨ ਹੋਣ ਲਈ ਤੁਹਾਡਾ ਮਿੱਟੀ ਨਾਲ ਮੋਹ ਹੋਣਾ ਜ਼ਰੂਰੀ ਹੈ। ਕਿਸਾਨ ਹੋਣ ਲਈ ਤੁਹਾਡਾ ਚੌਗਿਰਦੇ ਦੇ ਨਾਲ ਜੁੜਿਆ ਹੋਣਾ ਜ਼ਰੂਰੀ ਹੈ। ਤੁਸੀਂ ਕਿਸਾਨ ਨਹੀਂ, ਆਪਾਂ ਕਿਸਾਨ ਨਹੀਂ ਰਹੇ, ਆਪਾਂ ਵਪਾਰੀ ਬਣ ਗਏ ਹਾਂ। ਅਸੀਂ ਸਾਦੇ ਨਹੀਂ ਰਹੇ, ਅਸੀਂ ਫੁਕਰੇ ਬਣ ਗਏ ਹਾਂ। ਸਤਿ ਸ੍ਰੀ ਅਕਾਲ।